ਸੋ ਇਹ ਗੁਲਾਬ ਦੀ ਪੰਖੜੀਆਂ ਦੇ ਨਾਲ ਤੁਸੀਂ ਕਿਸ ਤਰ੍ਹਾਂ ਆਰਗੈਨਿਕ ਜਿਹੜਾ ਕਲਰ ਹੈ, ਪਿੰਕ ਕਲਰ, ਕਿਸ ਤਰ੍ਹਾਂ ਤਿਆਰ ਹੁੰਦਾ ਹੈ।
ਇਹਦੇ ਵਿੱਚ ਅਸੀਂ ਸਿਰਫ ਤੇ ਸਿਰਫ ਆਪਣੇ ਫੁੱਲਾਂ ਦਾ ਰੰਗ ਲਵਾਂਗੇ, ਪਾਣੀ ਲਵਾਂਗੇ ਤੇ ਆਮ ਵਰਤੋਂ ਵਾਲਾ ਆਰਾਰੋਟ ਲਵਾਂਗੇ। ਇਹਦੇ ਵਿੱਚ ਅਸੀਂ ਹੋਰ ਕੋਈ ਕੈਮੀਕਲ ਨਹੀਂ ਪਾਣਾ, ਇਸ ਲਈ ਅਸੀਂ ਇਹਨੂੰ ਆਰਗੈਨਿਕ ਗੁਲਾਲ ਕਹਿੰਦੇ ਹਾਂ। ਕਲਰ ਸਾਨੂੰ ਮਾਰਕੀਟ 'ਚ ਮਿਲਦੇ ਆ, ਉਹ ਕਲਰ ਸਿੰਥੈਟਿਕ ਕਲਰ ਹੁੰਦੇ ਆ, ਜਿਹੜੇ ਕਿ ਕੈਮੀਕਲਸ ਆਪਾਂ ਕਹਿ ਸਕਦੇ ਹਾਂ ਕਿ ਆਰਟੀਫੀਸ਼ੀਅਲ ਤਿਆਰ ਕੀਤੇ ਜਾਂਦੇ ਆ ਰੰਗ, ਜਾਂ ਕਈ ਵਾਰੀ ਅਸੀਂ ਉਹਦੇ 'ਚ ਫੂਡ ਕਲਰ ਵੀ ਪਾ ਦਿੰਦੇ ਆ ਤੇ ਉਸ ਤੋਂ ਬਾਅਦ ਹੋਰ ਉਹਨਾਂ ਨੂੰ ਜਿਵੇਂ ਚਮਕਦਾਰ ਬਣਾਉਣ ਲਈ ਜਾਂ ਫਰੈਗਰੈਂਸ ਪਾਉਣ ਲਈ ਕਈ ਵਾਰੀ ਉਹਨਾਂ 'ਚ ਆਇਲ ਵਗੈਰਾ ਐਸਾ ਪਾ ਦਿੱਤਾ ਜਾਂਦਾ ਜੋ ਸਾਡੀ ਸਕਿਨ ਨੂੰ ਸੂਟ ਨਹੀਂ ਕਰਦਾ। ਕਿਸਾਨ ਅਕਸਰ ਜਿਹੜੀ ਇਹ ਫੁੱਲਾਂ ਦੀ ਖੇਤੀ ਕਰਦੇ ਆ, ਉਹਨਾਂ ਨੂੰ ਕਈ ਵਾਰ ਫੁੱਲ ਮੰਡੀ 'ਚ ਨਾ ਵਿਕਣ ਕਰਕੇ ਫੁੱਲ ਜਿਹੜੇ ਆ ਉਹ ਸੁੱਟਣੇ ਪੈਂਦੇ ਆ। ਤਾਂ ਇੱਕ ਤਰ੍ਹਾਂ ਦੀ ਅਸੀਂ ਇਹ ਕਹਿ ਸਕਦੇ ਹਾਂ ਕਿ ਸਾਡੀ ਜਿਹੜੀ ਇਹ ਤਕਨੀਕ ਹੈ, ਉਹਨਾਂ ਦੀ ਵੈਲਿਊ ਐਡੀਸ਼ਨ ਹੈ, ਉਹਨਾਂ ਦੀ ਇਨਕਮ 'ਚ ਵਾਧਾ ਹੈ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਹੋਲੀ ਆਉਣ ਨੂੰ ਸਿਰਫ ਕੁਝ ਦਿਨ ਰਹਿ ਗਏ ਨੇ ਅਤੇ ਮਾਰਕੀਟ ਦੇ ਵਿੱਚ ਵੀ ਉਸ ਦੀ ਤਿਆਰੀਆਂ ਸਾਫ਼ ਤੌਰ ਤੇ ਦੇਖੀਆਂ ਜਾ ਰਹੀਆਂ ਨੇ। ਬੱਚਿਆਂ ਵਾਸਤੇ ਕੀ ਪਿਚਕਾਰੀਆਂ ਔਰ ਵੱਡਿਆਂ ਵਾਸਤੇ ਕੀ ਜਿਹੜੇ ਕਲਰਸ ਹੈਗੇ ਨੇ, ਸਾਫ਼ ਤੌਰ ਤੇ ਦੇਖੇ ਜਾਂਦੇ ਨੇ। ਵੱਡੇ ਵੱਡੇ ਫਾਰਮ ਹਾਊਸ ਤੇ ਹੋਲੀ ਦੀ ਤਿਆਰੀਆਂ ਕੀਤੀਆਂ ਜਾਂਦੀਆਂ ਨੇ, ਲੇਕਿਨ ਡਰ ਅਕਸਰ ਇੱਕ ਚੀਜ਼ ਦਾ ਰਹਿੰਦਾ ਕਿ ਕਿੱਥੇ ਕੈਮੀਕਲ ਕਲਰ ਦੀ ਵਰਤੋਂ ਨਾ ਹੋ ਜਾਵੇ, ਕਿਉਂਕਿ ਕਈ ਵਾਰ ਕਹਿੰਦੇ ਕਿ ਰੰਗਾਂ ਦਾ ਤਿਉਹਾਰ ਹੁੰਦਾ ਤੇ ਖੁਸ਼ੀਆਂ ਦਾ ਹੈ, ਲੇਕਿਨ ਬਹੁਤ ਸਾਰੇ ਕਈ ਵਾਰ ਇਦਾਂ ਦੇ ਕੈਮੀਕਲ ਜਿਹੜੇ ਨੇ ਫੇਸ ਤੇ ਲੱਗ ਜਾਂਦੇ ਨੇ, ਜਿਸ ਨੂੰ ਲੰਬੇ ਸਮੇਂ ਤੱਕ ਕਹਿ ਲਓ ਕਿ ਡਾਕਟਰਾਂ ਦਾ ਜਿਹੜਾ ਘਰ ਹੈਗਾ ਵਾ, ਇੱਕ ਵਾਰੀ ਜ਼ਰੂਰ ਡਾਕਟਰਾਂ ਕੋਲ ਜਾਣਾ ਪੈ ਸਕਦਾ ਹੈਗਾ ਵਾ। ਲੇਕਿਨ ਹਰ ਕੋਈ ਚਰਚਾ ਕਰਦਾ ਕਿ ਆਰਗੈਨਿਕ ਕਲਰ, ਜੀ ਹਾਂ, ਕਿ ਇਹੋ ਜਿਹੇ ਸਮੇਂ ਤੇ ਆਰਗੈਨਿਕ ਕਲਰ ਜਿਹੜੇ ਨੇ ਜ਼ਰੂਰ ਇਸਤੇਮਾਲ ਕਰਨੇ ਚਾਹੀਦੇ ਨੇ, ਕਿਉਂਕਿ ਆਰਗੈਨਿਕ ਕਲਰ ਜਿਹੜੇ ਹੁੰਦੇ ਨੇ ਅਕਸਰ ਫਲਾਵਰਸ ਦੇ ਨਾਲ ਤਿਆਰ ਕੀਤੇ ਜਾਂਦੇ ਨੇ। ਸੋ ਇਦਾਂ ਦਾ ਤੁਹਾਨੂੰ ਇਹ ਦਿਖਾਵਾਂਗੇ ਕਿ ਆਰਗੈਨਿਕ ਕਲਰ ਅਕਸਰ ਤਿਆਰ ਕਿਸ ਤਰ੍ਹਾਂ ਹੁੰਦੇ ਨੇ। ਸੋ ਅੱਜ ਪਹੁੰਚੇ ਅਸੀਂ ਪੀਏਯੂ ਦੇ ਵਿੱਚ, ਲੈਬ ਦੇ ਵਿੱਚ ਫਲੋਰੀਕਲਚਰ ਦੇ, ਤੇ ਸਾਡੇ ਨਾਲ ਗੱਲ ਕਰਨ ਮੌਜੂਦ ਨੇ ਡਾਕਟਰ ਸ਼ਾਲਿਨੀ ਜੀ, ਤੇ ਬਿਲਕੁਲ ਤੁਹਾਨੂੰ ਲਾਈਵ ਜਿਹੜਾ ਵਾ ਦਿਖਾਵਾਂਗੇ ਡੈਮੋ ਕਿ ਕਿਸ ਪ੍ਰਕਾਰ ਦੇ ਨਾਲ ਫੁੱਲਾਂ ਦੀ ਪੰਖੜੀਆਂ, ਜੀ ਹਾਂ, ਤੁਸੀਂ ਦੇਖ ਸਕਦੇ ਹੋ ਕਿ ਮੇਰੇ ਹੱਥ ਦੇ ਵਿੱਚ ਇਹ ਫੁੱਲਾਂ ਦੀ ਪੰਖੜੀਆਂ ਨੇ, ਜੋ ਕਿ ਅਸੀਂ ਜਿਸ ਨੂੰ ਅਸੀਂ ਗੁਲਾਬ ਦੀ ਪੰਖੜੀਆਂ ਵੀ ਕਹਿੰਦੇ ਆ। ਸੋ ਇਹ ਗੁਲਾਬ ਦੀ ਪੰਖੜੀਆਂ ਦੇ ਨਾਲ ਤੁਸੀਂ ਕਿਸ ਤਰ੍ਹਾਂ ਆਰਗੈਨਿਕ ਜਿਹੜਾ ਕਲਰ ਹੈ, ਪਿੰਕ ਕਲਰ, ਕਿਸ ਤਰ੍ਹਾਂ ਤਿਆਰ ਹੁੰਦਾ ਹੈ, ਇਹ ਤੁਹਾਨੂੰ ਗਾਈਡ ਹੁਣ ਕਰਨਗੇ ਸ਼ਾਲਿਨੀ ਮੈਮ। ਸਤਿ ਸ਼੍ਰੀ ਅਕਾਲ ਮੈਮ, welcome.
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸੋ ਮੈਂ ਸਾਡੇ ਦਰਸ਼ਕਾਂ ਨੂੰ ਦੱਸੋ ਕਿਸ ਪ੍ਰਕਾਰ ਦੇ ਨਾਲ, ਕਿਉਂਕਿ ਆਰਗੈਨਿਕ ਕਲਰ ਬਾਰੇ ਹਰ ਕੋਈ ਜਾਣਦਾ, ਹਰ ਕੋਈ ਮਾਰਕੀਟ ਤੋਂ ਬਾਏ ਕਰਦਾ, ਖਰੀਦਦਾ, ਲੇਕਿਨ ਕਦੀ ਕੋਈ ਬਹੁਤ ਘੱਟ ਲੋਕ ਮੈਨੂੰ ਬਣਦਾ ਦੇਖਦੇ ਨੇ। ਕਿਸ ਪ੍ਰਕਾਰ ਦੇ ਨਾਲ ਤਿਆਰ ਕੀਤਾ ਜਾਂਦਾ, ਇਸ ਦੀ ਕੀ ਪ੍ਰਕਿਰਿਆ ਹੁੰਦੀ ਕਲਰ ਬਣਨ ਦੀ?
ਇਸ ਦੀ ਪ੍ਰਕਿਰਿਆ ਬਹੁਤ ਹੀ ਸਰਲ ਤੇ ਸਾਦੀ ਹੈ ਤੇ ਖਾਸ ਕਰਕੇ ਸਾਡੇ ਫਲੋਰੀਕਲਚਰ ਲੈਂਡਸਕੇਪਿੰਗ ਵਿਭਾਗ ਵੱਲੋਂ ਤੇ ਪੀਏਈ ਵੱਲੋਂ ਅਸੀਂ ਇਹ ਤਕਨੀਕ ਜਿਹੜੀ ਹੈਗੀ ਹੈ ਉਹਨੂੰ ਰਿਕਮੈਂਡ ਕਰਾਇਆ ਹੈ ਕਿ ਕਿਸ ਤਰ੍ਹਾਂ ਫਾਰਮਰ ਤੇ ਜਿਹੜੇ ਆਮ ਜਨਤਾ ਵੀ ਡੋਮੈਸਟਿਕ ਲੈਵਲ ਤੇ, ਜੇ ਘਰ ਵੀ ਜੇ ਤੁਸੀਂ ਛੋਟੇ ਪੱਧਰ ਤੇ ਬਣਾਉਣਾ ਚਾਹੁੰਦੇ ਹੋ ਤਾਂ ਘਰ ਵੀ ਜਿਹੜੇ ਤੁਹਾਡੀ ਫੁੱਲਵਾੜੀ ਦੇ ਵਿੱਚ ਫੁੱਲ ਲੱਗੇ ਨੇ ਉਹਨਾਂ ਤੋਂ ਵੀ ਤਿਆਰ ਕਰ ਸਕਦੇ ਹੋ। ਤੇ ਜੇ ਆਪਾਂ ਕਿਸਾਨਾਂ ਦੀ ਗੱਲ ਕਰੀਏ ਤਾਂ ਕਿਸਾਨ ਅਕਸਰ ਜਿਹੜੀ ਇਹ ਫੁੱਲਾਂ ਦੀ ਖੇਤੀ ਕਰਦੇ ਹੈ, ਉਹਨਾਂ ਨੂੰ ਕਈ ਵਾਰ ਫੁੱਲ ਮੰਡੀ 'ਚ ਨਾ ਵਿਕਣ ਕਰਕੇ ਫੁੱਲ ਜਿਹੜੇ ਆ ਉਹ ਸੁੱਟਣੇ ਪੈਂਦੇ ਆ। ਤਾਂ ਇੱਕ ਤਰ੍ਹਾਂ ਦੀ ਅਸੀਂ ਇਹ ਕਹਿ ਸਕਦੇ ਹਾਂ ਕਿ ਸਾਡੀ ਜਿਹੜੀ ਇਹ ਤਕਨੀਕ ਹੈ, ਉਹਨਾਂ ਦੀ ਵੈਲਿਊ ਐਡੀਸ਼ਨ ਹੈ, ਉਹਨਾਂ ਦੀ ਇਨਕਮ 'ਚ ਵਾਧਾ ਹੈ। ਤੇ ਜਿਹੜੇ ਫੁੱਲ ਵੇਸਟ ਹੋ ਜਾਂਦੇ ਨੇ, ਅੱਜ ਕੱਲ੍ਹ ਬਹੁਤ ਚਰਚਾ 'ਚ ਹੈ ਕਿ ਵੇਸਟ ਚੀਜ਼ਾਂ ਨੂੰ ਕਿੱਦਾਂ ਵਰਤੋਂ 'ਚ ਲਿਆਈਏ। ਮੰਦਰ ਗੁਰਦੁਆਰਿਆਂ 'ਚ ਫੁੱਲ ਚੜ੍ਹਦੇ ਆ, ਉਸ ਤੋਂ ਬਾਅਦ ਉਹ ਵੇਸਟ ਚਲੇ ਜਾਂਦੇ ਆ। ਇਹ ਜਿਹੜੀ ਸਾਡੀ ਤਕਨੀਕ ਹੈਗੀ ਹੈ, ਅਸੀਂ ਉਹ ਫੁੱਲਾਂ ਤੋਂ ਵੀ ਤਿਆਰ ਕਰ ਸਕਦੇ ਹਾਂ। ਤੇ ਹੁਣ ਅਸੀਂ ਤੁਹਾਨੂੰ ਉਹ ਤਕਨੀਕ ਦੱਸਾਂਗੇ ਵੀ ਕਿਸ ਤਰ੍ਹਾਂ ਕਰਨੀ ਹੈ।
ਇੱਕ ਮਿੰਟ, ਮੈਂ ਜ਼ਰੂਰ ਮੈਂ ਤਕਨੀਕ ਤੋਂ ਪਹਿਲਾਂ ਵਿੱਚ ਤੁਹਾਨੂੰ ਰੋਕਣਾ ਚਾਹਾਂਗਾ। ਮੈਮ, ਬੇਸਿਕਲੀ ਆਰਗੈਨਿਕ ਕਲਰ ਕਹਿੰਦੇ ਕਿਸ ਨੂੰ ਨੇ, ਕਿ ਕਿਸ ਪ੍ਰਕਾਰ ਦਾ ਆਰਗੈਨਿਕ ਕਲਰ ਉਸ ਨੂੰ ਤਿਆਰ ਕਰਦੇ ਹੋ?
ਅਸੀਂ ਆਰਗੈਨਿਕ ਕਲਰ ਤਾਂ ਕਰਕੇ ਕਹਿੰਦੇ
ਤੇ ਮਾਰਕੀਟ ਦੇ ਕਲਰ ਨਾਲ ਤੁਹਾਡਾ ਕਲਰ ਕਿਸ ਤਰ੍ਹਾਂ ਡਿਫਰੈਂਟ ਹੈ?
ਜਿਹੜਾ ਆਰਗੈਨਿਕ ਕਲਰ ਹੈ, ਉਹਦਾ ਮਤਲਬ ਹੈ ਕਿ ਅਸੀਂ ਇਹਦੇ ਵਿੱਚ ਕੋਈ ਕੈਮੀਕਲ ਨਹੀਂ ਪਾਇਆ। ਕੈਮੀਕਲ ਨਾ ਪਾਉਣ ਦਾ ਮਤਲਬ ਇਹ ਹੈਗਾ ਕਿ ਆਪਾਂ ਆਮ ਤੌਰ ਤੇ ਜਿਹੜੇ ਕਲਰ ਸਾਨੂੰ ਮਾਰਕੀਟ 'ਚ ਮਿਲਦੇ ਆ, ਉਹ ਕਲਰ ਸਿੰਥੈਟਿਕ ਕਲਰ ਹੁੰਦੇ ਆ, ਜਿਹੜੇ ਕਿ ਕੈਮੀਕਲਸ ਆਪਾਂ ਕਹਿ ਸਕਦੇ ਹਾਂ ਕਿ ਆਰਟੀਫਿਸ਼ੀਅਲ ਤਿਆਰ ਕੀਤੇ ਜਾਂਦੇ ਆ ਰੰਗ, ਜਾਂ ਕਈ ਵਾਰੀ ਅਸੀਂ ਉਹਦੇ 'ਚ ਫੂਡ ਕਲਰ ਵੀ ਪਾ ਦਿੰਦੇ ਹਾਂ।
ਜੀ
ਤੇ ਉਸ ਤੋਂ ਬਾਅਦ ਹੋਰ ਉਹਨਾਂ ਨੂੰ ਜਿਵੇਂ ਚਮਕਦਾਰ ਬਣਾਉਣ ਲਈ ਜਾਂ ਫਰੈਗਰੈਂਸ ਪਾਉਣ ਲਈ ਕਈ ਵਾਰੀ ਉਹਨਾਂ 'ਚ ਆਇਲ ਵਗੈਰਾ ਐਸਾ ਪਾ ਦਿੱਤਾ ਜਾਂਦਾ ਜੋ ਸਾਡੀ ਸਕਿਨ ਨੂੰ ਸੂਟ ਨਹੀਂ ਕਰਦਾ, ਪਰ ਉਹਨਾਂ ਦੀ ਫਰੈਗਰੈਂਸ ਬਹੁਤ ਜ਼ਿਆਦਾ ਹੁੰਦੀ ਹੈ।
ਜੀ
ਉਹ ਕਲਰ ਹੈਗੇ ਅਵੇਲੇਬਲ। ਫਿਰ ਜਿਹੜੇ ਅੱਜ ਕੱਲ੍ਹ ਕੁਛ ਕਈ ਕਹਿੰਦੇ ਕਿ ਇਹ ਪੱਕਾ ਰੰਗ ਹੈ ਕੁਛ, ਤਾਂ ਉਹਦੇ ਵਿੱਚ ਸ਼ੀਸ਼ੇ ਦੇ ਤੱਤ ਵੀ ਪਾਏ ਜਾਂਦੇ ਹਨ ਜੋ ਕਿ ਸਾਨੂੰ ਕਿਸੇ ਨਾ ਕਿਸੇ ਤਰੀਕੇ ਨੁਕਸਾਨ ਹੀ ਪਹੁੰਚਾਉਂਦੇ ਹਨ।
ਜੀ
ਲੇਕਿਨ ਜਿਹੜਾ ਅਸੀਂ ਇਹ ਗੱਲ ਕਰਾਂਗੇ, ਜੇ ਇਹਨੂੰ ਅਸੀਂ ਹਰਬਲ ਗੁਲਾਲ ਕਹਿ ਲਈਏ ਜਾਂ ਆਰਗੈਨਿਕ ਗੁਲਾਲ ਕਹਿ ਲਈਏ, ਇਹਦੇ ਵਿੱਚ ਅਸੀਂ ਸਿਰਫ ਤੇ ਸਿਰਫ ਆਪਣੇ ਫੁੱਲਾਂ ਦਾ ਰੰਗ ਲਵਾਂਗੇ, ਪਾਣੀ ਲਵਾਂਗੇ ਤੇ ਆਮ ਵਰਤੋਂ ਵਾਲਾ ਆਰਾਰੋਟ ਲਵਾਂਗੇ। ਇਹਦੇ ਵਿੱਚ ਅਸੀਂ ਹੋਰ ਕੋਈ ਕੈਮੀਕਲ ਨਹੀਂ ਪਾਣਾ, ਇਸ ਲਈ ਅਸੀਂ ਇਹਨੂੰ ਆਰਗੈਨਿਕ ਗੁਲਾਲ ਕਹਿੰਦੇ ਹਾਂ। ਤੇ ਜੇ ਮਾਰਕੀਟ ਵਿੱਚ ਆਪਾਂ ਗੱਲ ਕਰੀਏ, ਕਿਉਂਕਿ ਇਹਨੂੰ ਬਣਾਉਣ ਲਈ ਥੋੜ੍ਹੀ ਮਿਹਨਤ ਲੱਗਦੀ ਹੈ ਤੇ ਇਸ ਕਰਕੇ ਇਹ ਬਹੁਤ ਹੀ ਮਹਿੰਗੇ ਮਿਲਦੇ ਹਨ, ਕਿਉਂਕਿ ਮਾਰਕੀਟ ਇਹਨਾਂ ਵਿੱਚ ਜਿਵੇਂ ਕਹਿੰਦੇ ਕਿ ਆਰਗੈਨਿਕ ਗੁਲਾਲ ਹੈ ਤਾਂ ਕਾਫੀ ਮਹਿੰਗਾ ਵੇਚਦੇ ਆ।
ਜੀ
ਲੇਕਿਨ ਇਸ ਤਕਨੀਕ ਦੇ ਨਾਲ ਇਹ ਕਲਰ ਜਿਹੜਾ ਹੈਗਾ, ਇਹਦੀ ਕੀਮਤ ਜਿਹੜੀ ਹੈ ਮਾਰਕੀਟ ਵਿੱਚ ਜੋ ਰੰਗ ਤਿਆਰ ਹੈ ਉਸ ਤੋਂ ਅੱਧੀ ਹੈ। ਤੇ ਤੁਸੀਂ ਇਹਨੂੰ ਨਾਲ ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਇਹਨੂੰ ਆਪ ਹੀ ਤਿਆਰ ਕਰ ਸਕਦੇ ਹੋ।
ਔਰ ਅੱਛੀ ਕੁਆਂਟੀਟੀ ਜਿਹੜੀ ਹੈ ਇੱਕ ਤੁਸੀਂ ਆਪਣੇ ਕੋਲ ਤਿਆਰ ਕਰਕੇ ਇੱਕ ਆਰਗੈਨਿਕ ਕਲਰ ਦੀ ਆਪਣੀ ਫੈਮਿਲੀ ਪਰਸਨਸ ਦੇ ਨਾਲ ਅੱਛੀ ਹੋਲੀ ਖੇਡ ਸਕਦੇ ਹੋ ਔਰ ਉਹਨੂੰ ਜਿਹੜੀ ਖੁਸ਼ੀਆਂ ਨੇ ਹੋਰ ਜ਼ਿਆਦਾ ਵੰਡ ਸਕਦੇ ਹੋ।
ਹਾਂਜੀ,
ਸੋ ਮੈਮ, ਫਿਰ ਸ਼ੁਰੂਆਤ ਕਰੀਏ ਵਿਧੀ ਕਿਸ ਪ੍ਰਕਾਰ ਦੇ ਨਾਲ ਲੈਬ ਦੇ ਵਿੱਚ ਜਿਹੜਾ ਵਾ ਆਰਗੈਨਿਕ ਕਲਰ ਤੁਸੀਂ ਯੂਜ਼ ਕਰਦੇ ਹੋ, ਯਾਨੀ ਕਿ ਤਿਆਰ ਕਰਦੇ ਹੈਗੇ ਹੋ?
ਅਸੀਂ ਸਭ ਤੋਂ ਪਹਿਲੇ ਤਾਂ ਜਿਹੜੇ ਵੀ ਸਾਡੇ ਫੁੱਲ ਹੈ ਉਹਨਾਂ ਦੀਆਂ ਆਪਾਂ ਉਹਨਾਂ ਦੀਆਂ ਪੱਤੀਆਂ ਜਿਹੜੀਆਂ, ਕੋਈ ਵੀ ਫੁੱਲ ਹੈ, ਖਾਸ ਕਰਕੇ ਅਸੀਂ ਇੱਥੇ ਜਿਹੜਾ ਮੇਨ ਰੰਗ ਬਣਾ ਰਹੇ ਹਾਂ ਉਹ ਪੀਲਾ ਤੇ ਲਾਲ ਬਣਾ ਰਹੇ ਹਾਂ, ਜਿਹਨੂੰ ਅਸੀਂ ਕਵਾਂਗੇ, ਕਿਉਂਕਿ ਜਿਹੜੇ ਸਾਡੇ ਪੰਜਾਬ ਵਿੱਚ ਦੋ ਫੁੱਲ ਜ਼ਿਆਦਾਤਰ ਕੇ ਕਮਰਸ਼ੀਅਲ ਤੌਰ ਤੇ ਵਰਤੇ ਜਾਂਦੇ ਆ, ਗੁਲਾਬ ਤੇ ਗੇਂਦਾ।
ਹਾਂਜੀ ਜੀ, ਜੀ
ਹੁਣ ਇਹ ਤੁਹਾਡੇ ਸਾਹਮਣੇ ਗੁਲਾਬ ਦੀਆਂ ਪੱਤੀਆਂ ਪਈਆਂ ਹੋਈਆਂ। ਅਸੀਂ ਜਿਹੜੀ ਹਰੀ ਡੋਡੀ ਜਿਹਦੇ ਤੇ ਗੁਲਾਬ ਪੱਤੀਆਂ ਲੱਗੀਆਂ ਹੁੰਦੀਆਂ, ਉਹ ਹਰੀ ਡੋਡੀ ਅਲੱਗ ਕਰ ਲੈਣੀ ਹੈ।
ਇਹ ਤਕਰੀਬਨ ਦਸ ਕਿਲੋ ਦੇ ਕਰੀਬ ਹੈ।
ਇਹ ਦਸ ਕਿਲੋ ਹੈ। ਜੇ ਆਪ ਅੰਦਾਜ਼ਾ ਜੇ ਅਸੀਂ ਦਸ ਕਿਲੋ ਫੁੱਲਾਂ ਚੋਂ ਕਹੀਏ ਤਾਂ ਕਿਲੋ ਕਹਿੰਦੇ ਚੋਂ ਡੋਡੀਆਂ ਨਿਕਲ ਗਈਆਂ ਹੋਣੀਆਂ, ਤਾਂ ਨੌ ਕਿਲੋ ਪੱਤੀਆਂ ਸਾਡੇ ਕੋਲ ਇਸ ਟਾਈਮ ਹੈਗੀ ਹੈ। ਤੇ ਜਦੋਂ ਅਸੀਂ ਇਹ ਪੱਤੀਆਂ ਪਹਿਲੇ ਅਲੱਗ ਕਰ ਲੈਣੀਆਂ, ਐਦਾਂ ਹੀ ਗੇਂਦੇ ਦੀਆਂ ਪੱਤੀਆਂ ਨੂੰ ਵੀ ਅਲੱਗ ਕਰ ਲੈਣਾ। ਅਲੱਗ ਕਰਨ ਤੋਂ ਬਾਅਦ ਅਸੀਂ ਇਹਨਾਂ ਨੂੰ ਪਾਣੀ ਵਿੱਚ ਭਿਗੋਣਾ, ਥੋੜ੍ਹਾ ਜਿਹਾ ਕੋਸਾ ਪਾਣੀ ਪਾਉਣਾ। ਕੋਸਾ ਪਾਣੀ ਦਾ ਹੈ ਕਿ ਅਸੀਂ ਪੰਜਾਹ ਸੱਠ, ਇਹ ਨਹੀਂ ਕਿ ਬਹੁਤ ਉਬਲਦਾ ਪਾਣੀ ਪਾ ਲੈਣਾ। ਤੇ ਪਾਣੀ ਅਸੀਂ ਉਨਾ ਕੁ ਪਾਉਣਾ ਕਿ ਹਰ ਪੱਤੀ ਪਾਣੀ ਨੂੰ ਟੱਚ ਕਰ ਰਹੀ ਹੋਵੇ, ਪਾਣੀ ਉੱਪਰ ਤਰਦਾ ਨਹੀਂ ਹੋਣਾ ਚਾਹੀਦਾ। ਇਹ ਨਹੀਂ ਕਿ ਅਸੀਂ ਜ਼ਿਆਦਾ ਪਾਣੀ ਪਾ ਲਈਏ ਤੇ ਪੱਤੀ ਘੱਟ ਹੋਵੇ। ਹੁਣ ਇਹਦੇ ਵਿੱਚ ਪਾਣੀ ਹੈ, ਜਦੋਂ ਅਸੀਂ ਅੱਧਾ ਹੱਥ ਲਗਾ ਕੇ ਦੇਖਦੇ ਹਾਂ ਤਾਂ ਦੇਖੋ ਹਰ ਪੱਤੀ ਪਾਣੀ ਵਿੱਚ ਡਿਪ ਹੈਗੀ ਹੈ। ਬਸ ਇੰਨਾ ਕੁ ਪਾਣੀ ਪਾਉਣਾ ਹੈ, ਕੋਸਾ ਪਾਣੀ, ਤੇ ਇਹਨੂੰ ਅਸੀਂ ਘੱਟੋ ਘੱਟ ਚਾਰ ਘੰਟੇ ਰੱਖਣਾ ਹੈ। ਜੇ ਅਸੀਂ ਵੱਧ ਵੀ ਰੱਖ ਸਕਦੇ ਹਾਂ ਤਾਂ ਵੀ ਉਹਦਾ ਕੋਈ ਨੁਕਸਾਨ ਨਹੀਂ, ਲੇਕਿਨ ਘੱਟ ਤੋਂ ਘੱਟ ਚਾਰ ਘੰਟੇ ਰੱਖਣਾ ਹੈ।
ਠੀਕ ਹੈ। ਤੇ ਸੈਕਿੰਡ ਮੈਮ?
ਤੇ ਇਹ ਜਿਹੜਾ ਸਾਡਾ ਇਹ ਫਿਲਹਾਲ ਤੁਹਾਨੂੰ ਤਿਆਰ ਕੀਤਾ ਹੋਇਆ ਦਿਖਾ ਰਿਹਾ ਗੇਂਦੇ ਦਾ, ਜਦੋਂ ਅਸੀਂ ਇਹਨੂੰ ਭਿਗੋ ਕੇ ਰੱਖਾਂਗੇ, ਇਸ ਤੋਂ ਬਾਅਦ ਚਾਰ ਘੰਟੇ ਬਾਅਦ ਅਸੀਂ ਪੱਤੀਆਂ ਨੂੰ ਚੰਗੀ ਤਰ੍ਹਾਂ ਨਿਚੋੜ ਲੈਣਾ ਹੈ।
ਠੀਕ ਹੈ, ਕਹਿੰਦੇ ਠੀਕ ਹੈ, ਠੀਕ ਹੈ।
ਪੱਤੀਆਂ ਨਿਚੋੜ ਕੇ ਜਿੰਨਾ ਕੁ ਅਸੀਂ ਨਿਚੋੜ ਸਕਦੇ ਹਾਂ, ਨਿਚੋੜਨ ਤੋਂ ਬਾਅਦ ਅਸੀਂ ਪੱਤੀਆਂ ਨੂੰ ਫੈਂਕ ਦੇਣਾ।
ਉਹਦਾ ਫਿਰ ਇਹ ਨਿਕਲ ਜਾਏਗਾ, ਹੈ ਨਾ?
ਹਾਂਜੀ, ਉਹਦੇ ਵਿੱਚੋਂ ਫਿਰ ਇਹ ਸਾਡਾ ਰੰਗ ਨਿਕਲੇਗਾ। ਇਹ ਗੇਂਦੇ ਦਾ ਰੰਗ ਹੈਗਾ,
ਬਿਲਕੁਲ, ਇਹ ਪੀਲਾ ਰੰਗ ਹੈ ਉੱਪਰ
ਇਹਨੂੰ ਅਸੀਂ ਫਲਾਰ ਮਤਲਬ ਇੱਕ ਡਿਕੋਸ਼ਨ ਕਹਿੰਦੇ ਆ। ਹੁਣ ਇਹ ਸਾਡੇ ਕੋਲ ਰੰਗ ਇੱਕ ਤਰ੍ਹਾਂ ਦਾ ਤਿਆਰ ਹੋ ਗਿਆ।
ਜੀ।
ਜਦੋਂ ਇਹ ਰੰਗ ਸਾਡੇ ਕੋਲ ਤਿਆਰ ਹੋ ਜਾਂਦਾ ਹੈ, ਉਸ ਤੋਂ ਬਾਅਦ ਥਰਡ ਸਟੈਪ ਹੈਗਾ ਕਿ ਸਾਡੇ ਕੋਲ ਆਰਾਰੋਟ ਹੈਗਾ, ਇਹ ਜਿਹੜਾ ਆਮ ਨਾਰਮਲ ਅਸੀਂ ਵਰਤਦੇ ਹਾਂ, ਇਹ ਸਾਡੀ ਸਕਿਨ ਲਈ ਵੀ ਸਹੀ ਹੈ, ਬਹੁਤ ਨਰਮ ਹੁੰਦਾ ਹੈ, ਇਹਦੇ ਕੋਈ ਇਫੈਕਟ ਨਹੀਂ ਹੈਗਾ।
ਹਾਂਜੀ, ਫਿਰ ਉਸ ਤੋਂ ਬਾਅਦ ਥਰਡ ਥਰਡ ਸਟੈਪ ਕੀ ਹੁੰਦਾ? ਇਹ ਮੈਮ ਅਰਾਰੋਟ ਉਹੀ ਜੋ ਆਪਾਂ ਖਾਣੇ 'ਚ ਖਾਂਦੇ ਕਿ ਅਲੱਗ?
ਹਾਂਜੀ, ਉਹ ਵੀ ਇਹ ਉਹੀ ਆਪਾਂ ਕਹਿ ਸਕਦੇ ਹਾਂ ਥੋੜਾ।
ਹਾਂਜੀ ਹਾਂਜੀ।
ਤੇ ਇਹ ਆਰਾਰੋਟ ਦੇ ਵਿੱਚ ਅਸੀਂ ਸੱਤ ਸੌ ਐਮ ਐਲ ਜਿਹੜਾ ਉਹ ਡਿਕੋਸ਼ਨ ਹੈਗਾ, ਪੰਜ ਸੌ ਤੋਂ ਸੱਤ ਸੌ, ਹਾਂਜੀ।
ਫਿਰ ਆਪਾਂ ਅਲੱਗ ਤੇ ਕਰ ਲੈਂਦੇ ਹਨਾ।
ਇਸ ਤੋਂ ਬਾਅਦ ਉਹ ਜਿਹੜੀ ਡਿਕੋਸ਼ਨ ਸਾਡੀ ਤਿਆਰ ਹੋ ਜਾਏਗੀ, ਉਹਦੇ ਵਿੱਚ ਅੱਧਾ ਕਿਲੋ ਆਰਾਰੋਟ, ਯਾਨੀ ਕਿ ਜਿਵੇਂ ਸਾਡੇ ਕੋਲ ਜੇ ਦਸ ਕਿਲੋ ਪੱਤੀਆਂ ਹੈਗੀਆਂ ਤਾਂ ਉਹਦੇ ਤੋਂ ਸਾਡੇ ਕੋਲ ਜੇ ਸੱਤ ਲੀਟਰ ਤਿਆਰ ਹੋਇਆ ਤਾਂ ਸੱਤ ਲੀਟਰ ਦੇ ਵਿੱਚ ਅਸੀਂ ਚੌਦਾਂ ਕਿਲੋ ਆਰਾਰੋਟ ਪਾ ਦੇਣਾ।
ਔਰ ਜੇ ਇੱਕ ਕਿਲੋ ਬਣਾਉਣਾ ਹੋਵੇ ਤਾਂ ਨਾਰਮਲ ਅੱਧਾ ਕਿਲੋ ਬਣਾਉਣਾ ਹੋਵੇ ਤਾਂ?
ਅੱਧਾ ਕਿਲੋ ਜੇ ਅਸੀਂ ਬਣਾਉਣਾ ਹੈਗਾ ਤਾਂ ਅੱਧਾ ਕਿਲੋ ਆਰਾਰੋਟ ਪਾਣਾ ਤੇ ਇੱਕ ਇੱਕ ਕਿਲੋ ਫੁੱਲਾਂ ਦੀਆਂ ਪੱਤੀਆਂ ਦਾ ਪਾਣੀ ਪਾ ਦੇਣਾ।
ਇੱਕ ਕਿਲੋ ਫੁੱਲ।
ਹਾਂਜੀ, ਇੱਕ ਕਿਲੋ ਫੁੱਲਾਂ ਦੀ, ਉਹਨਾਂ ਰੰਗ ਵਧੀਆ ਆਉਂਦਾ ਹੈਗਾ।
ਠੀਕ ਹੈ।
ਹੁਣ ਅਸੀਂ ਇਹਦੇ ਵਿੱਚ ਪਾਣੀ ਪਾ ਕੇ ਇਸ ਤਰ੍ਹਾਂ ਦੇ ਤੁਸੀਂ ਉਹਨੂੰ ਮਿਕਸ ਕਰਾਂਗੇ, ਮਿਕਸ ਕਰਕੇ ਇਹ ਸਾਡੇ ਕੋਲ ਤਿਆਰ ਹੋ ਜਾਏਗਾ।
ਇਹ ਮਿਕਸ ਮੈਸ਼ ਕਰ ਦੇਣਾ ਪੂਰਾ।
ਹਾਂਜੀ, ਇੱਕ ਵਾਰੀ ਇਹ ਮਿਕਸ ਕਰ ਦਿੱਤਾ। ਹੁਣ ਇਸ ਤੋਂ ਬਾਅਦ ਇਹਨੂੰ ਹੁਣ ਅਸੀਂ ਖੁੱਲਾ ਥੋੜਾ ਜਿਹਾ ਤਿੰਨ ਚਾਰ ਦਿਨ ਸ਼ੇਡ ਵਿੱਚ ਸੁਕਾਉਣਾ, ਧੁੱਪ ਨਹੀਂ ਸੁਕਾਣੀ, ਸ਼ੇਡ ਵਿੱਚ ਸੁਕਾਉਣਾ।
ਜੀ। ਸ਼ੇਡ ਲਾਈਕ ਇੰਡੋਰ, ਇਹਨੂੰ ਇੰਡੋਰ ਰੱਖਣਾ ਜੇ ਆਪਾਂ ਕਮਰੇ 'ਚ ਰੱਖ ਦਈਏ?
ਇੰਡੋਰ, ਹਾਂਜੀ, ਇੰਡੋਰ ਰੱਖਾਂਗੇ। ਹਾਂਜੀ ਹਾਂਜੀ, ਬਸ ਹਵਾ ਲੱਗੇ ਤੇ ਸੁੱਕ ਜਾਏਗਾ।
ਠੀਕ ਹੈ।
ਇਹ ਜਿਹੜਾ ਗੇਂਦੇ ਦਾ ਹੈਗਾ, ਇਹ ਗੇਂਦੇ ਤੋਂ ਦੇਖ ਲਓ।
ਬਟ ਮੈਮ, ਤੁਸੀਂ ਇਹ ਵੀ ਕਹਿੰਦੇ ਸੀ ਕਿ ਇਹਨੂੰ ਸੁੱਕਣਾ ਜਾਂ ਧੁੱਪ ਤੇਜ਼ ਹੋਵੇ ਤਾਂ ਜਲਦੀ ਸੁੱਕ ਜਾਂਦਾ, ਪਰ ਰੱਖਣਾ ਇਹਨੂੰ
ਉਹ ਧੁੱਪ ਤੇਜ਼ ਦੀ ਗੱਲ ਇੱਦਾਂ ਹੈਗੀ ਕਿ ਬਾਹਰ ਦਾ ਵਾਤਾਵਰਨ, ਜਿਵੇਂ ਹੁਣ ਅੱਜ ਕੱਲ੍ਹ ਥੋੜਾ ਮੌਸਮ ਠੰਡਾ ਹੈਗਾ ਹਨਾ, ਤੇ ਉੱਦਾਂ ਠੰਡ ਹੋ ਜਾਂਦੀ, ਤਾਂ ਕਰਕੇ ਇਹਨੂੰ ਵੱਧ ਟਾਈਮ ਲੱਗਦਾ।
ਹਾਂਜੀ, ਸ਼ਾਮ ਨੂੰ ਠੰਡ ਪੈਂਦੀ ਹੈ,
ਜਦੋਂ ਅਸੀਂ ਇਹਨੂੰ ਅੱਠ ਦਿਨਾਂ 'ਚ, ਉਹ ਥੋੜਾ ਜਿਹਾ ਸਾਡੇ ਤੇ ਹੋਏਗਾ ਵੀ ਕਿਹੜੀ ਜਗ੍ਹਾ ਕਿਸ ਟਾਈਮ ਤੇ ਅਸੀਂ ਕਿਹੜੇ ਟਾਈਮ ਤੇ ਇਹਨੂੰ ਸੁਕਾ ਰਹੇ ਹਾਂ।
ਯਾਨੀ ਕਿ ਜੋ ਕੰਮ ਚਾਰ ਦਿਨਾਂ ਚ ਉਹਨੂੰ ਅੱਠ ਦਿਨਾਂ ਚ ਹੁੰਦਾ ਪਿਆ। ਠੀਕ।
ਜਿਵੇਂ ਕਿ ਜੇ ਆਪਾਂ ਹੁਣ ਬਾਅਦ ਚੋਂ ਗੱਲ ਕਰੀਏ, ਜਿਹੜਾ ਸਰਦੀ ਗਰਮੀਆਂ ਵਾਲਾ ਗੇਂਦਾ ਆਉਂਦਾ, ਅਸੀਂ ਉਹਨੂੰ ਜੇ ਇਸ ਟਾਈਮ ਬਣਾਉਂਦੇ ਹਾਂ ਤਾਂ ਸਾਡੇ ਤਿੰਨ ਕੁ ਦਿਨ ਵਿੱਚ ਇਹ ਪੂਰਾ ਸੁੱਕ ਜਾਂਦਾ।
ਹੂੰ ਇੰਡੋਰ ਤੇ ਮੈਡਮ ਕੋਈ ਸੂਰਜ ਦੀ ਰੋਸ਼ਨੀ ਵਗੈਰਾ ਇੱਦਾਂ ਜਾਂ ਹਵਾ ਦੀ ਕੋਈ ਨਹੀਂ ਤੇ ਨਹੀਂ, ਕਿੱਥੇ ਵੀ ਰੱਖ ਸਕਦੇ
ਨਹੀਂ, ਇੱਦਾਂ ਬਸ ਸੂਰਜ ਦੀ ਸਿੱਧੀ ਬਹੁਤ ਧੁੱਪ ਨਹੀਂ ਆਉਣੀ ਚਾਹੀਦੀ, ਕਿਉਂਕਿ ਉਦੋਂ ਰੰਗ ਥੋੜਾ ਫਿੱਕਾ ਪੈਣ ਦਾ ਡਰ ਰਹਿੰਦਾ।
ਮੈਂ ਨੀਡ ਨਹੀਂ ਸੂਰਜ ਦੀ ਨੀਡ ਨਹੀਂ ਤਾਂ ਵੀ ਕੋਈ ਚੱਕਰ ਮਤਲਬ ਕਮਰੇ 'ਚ ਕਿੱਥੇ ਵੀ ਰੱਖ ਦੀ।
ਨਹੀਂ, ਸੂਰਜ ਦੀ ਐਗਜ਼ੈਕਟ ਨੀਡ ਨਹੀਂ ਹੈਗੀ ਇਹਦੇ ਵਿੱਚ, ਕਮਰੇ ਵਿੱਚ ਕਿਤੇ ਵੀ ਰੱਖਦੀ ਹੈ।
ਤੇ ਕਿੰਨੇ ਕੁ ਦਿਨ, ਚਾਰ ਪੰਜ ਦਿਨ ਰੱਖਣਾ ਹੈ?
ਚਾਰ ਪੰਜ ਦਿਨ ਵਿੱਚ ਇਹ ਸੁੱਕ ਜਾਂਦਾ। ਇਹ ਦੇਖੋ ਤੁਹਾਡੇ ਹੁਣ ਇਹ ਦੋ ਦਿਨ ਹੋ ਗਏ ਤਾਂ ਇਹ ਇਹ ਚੀਜ਼ ਇਹ ਰੰਗ ਆ ਜਾਊਗਾ, ਦੋ ਦਿਨ ਬਾਅਦ ਇਹਦਾ ਇਹ ਰੰਗ ਆ ਜਾਊਗਾ।
ਠੀਕ ਹੈ। ਇਹ ਦੋ ਦਿਨ ਹੈ, ਦੋ ਦਿਨ ਬਾਅਦ ਇਹ ਹੋ ਜਾਏਗਾ। ਠੀਕ ਹੈ ਜੀ।
ਠੀਕ ਹੈ ਜੀ। ਤੇ ਇੱਕ ਚੀਜ਼ ਜਿਹੜੀ ਆਪਣੀ ਰਹਿ ਗਈ, ਜਦੋਂ ਅਸੀਂ ਇਹਨਾਂ ਨੂੰ ਇਸ ਦੇ ਵਿੱਚ ਮਿਕਸ ਕਰਨਾ ਤਾਂ ਇੱਕ ਸਟੈਪ ਹੈਗਾ ਜਿਹਦੇ ਵਿੱਚ ਆਪਾਂ ਕਹਿੰਦੇ ਆ ਕਿ ਅਸੀਂ ਦੋ ਪਰਸੈਂਟ ਸਿਟਰਿਕ ਐਸਿਡ ਪਾ ਲਈਏ, ਯਾਨੀ ਇੱਕ ਲੀਟਰ ਜੇ ਸਾਡਾ ਫਲਾਰ ਹੈ ਤਾਂ ਉਹਦੇ ਵਿੱਚ ਅਸੀਂ ਦੋ ਗ੍ਰਾਮ ਸਿਟਰਿਕ ਐਸਿਡ ਪਾਉਣਾ।
ਹਾਂਜੀ, ਠੀਕ ਹੈ।
ਜਿਹੜਾ ਸਿਟਰਿਕ ਐਸਿਡ ਹੈਗਾ ਉਹ ਸਾਡਾ ਜਿਹੜਾ ਕਾਸਮੈਟਿਕਸ ਵਿੱਚ ਯੂਜ਼ ਕਰਦੇ ਆ, ਉਹ ਵੀ ਸਾਡੇ ਸਿਹਤ ਲਈ ਠੀਕ ਹੈ। ਇਹ ਸਿਟਰਿਕ ਐਸਿਡ ਹੈ। ਇਹ ਸਿਟਰਿਕ ਐਸਿਡ ਅਸੀਂ ਲੈਬ ਵਿੱਚ ਤਾਂ ਸਾਨੂੰ ਇੱਦਾਂ ਮਿਲਦਾ, ਆਮ ਤੌਰ ਤੇ ਜਿਹੜੀ ਆਪਾਂ ਘਰ ਵੀ ਚੀਜ਼ਾਂ ਵਰਤਦੇ ਹਾਂ ਤਾਂ ਸਾਨੂੰ ਆਮ ਦੁਕਾਨਾਂ ਤੋਂ ਵੀ ਸਿਟਰਿਕ ਐਸਿਡ ਜੇ ਅਸੀਂ ਕਵਾਂਗੇ ਤਾਂ ਉਹ ਸਾਨੂੰ ਦੇ ਦੇਣਗੇ।
ਤੇ ਕਿੰਨੀ ਕੁ ਬੂੰਦਾਂ ਪਾਣੀ ਅੱਧੇ ਕਿਲੋ ਵਿੱਚ?
ਇਹਦੇ ਵਿੱਚ ਤਾਂ ਜਿਹੜਾ ਜੇ ਆਪਾਂ ਕਿਲੋ ਦੀ ਗੱਲ ਕਰਦੇ ਹਾਂ ਤਾਂ ਦੋ ਗ੍ਰਾਮ ਪਾ ਦੇਣਾ ਇਹਨੂੰ, ਦੋ ਗ੍ਰਾਮ ਇਹ ਉਹਦਾ ਕੈਮੀਕਲ ਹੀ ਹੈਗਾ।
ਦੋ ਗ੍ਰਾਮ। ਠੀਕ ਹੈ, ਠੀਕ ਹੈ।
ਠੀਕ ਹੈ। ਇਹਦੀ ਮੇਨ ਮਤਲਬ ਇਹੀ ਹੈਗਾ ਕਿ ਜੇ ਆਪਾਂ, ਕਿਉਂਕਿ ਇਹਨੂੰ ਅਸੀਂ ਸਾਲ ਤੱਕ ਸਟੋਰ ਕਰ ਸਕਦੇ ਹਾਂ, ਇਹ ਫਿਰ ਖਰਾਬ ਨਹੀਂ ਹੁੰਦਾ ਤੇ ਇੱਕ ਇਹਦਾ ਰੰਗ ਬਰਕਰਾਰ ਰਹਿੰਦਾ ਇੰਨਾ ਹੀ
ਅੱਛਾ ਜੀ। ਅੱਛਾ ਜੀ। ਅੱਛਾ ਜੀ, ਇਹਨੂੰ ਆਪਾਂ ਯੂਜ਼ ਕਰਾਂਗੇ ਸਾਲ ਤੱਕ ਇਹਦੀ ਵੈਲਿਡਿਟੀ ਹੈਗੀ ਫਿਰ।
ਸਾਲ ਤੱਕ। ਮਤਲਬ ਵੈਸੇ ਵੀ ਇਹ ਰੰਗ ਸਾਲ ਤੱਕ ਚੱਲਦਾ, ਲੇਕਿਨ ਇਹਨੂੰ ਪਾ ਲਈਏ ਤਾਂ ਸਹੀ ਰਹਿੰਦਾ, ਕਿਉਂਕਿ ਕਈ ਵਾਰੀ ਹਾਂਜੀ, ਤੇ ਨਾਲੇ ਰੰਗ ਵੀ ਮਤਲਬ ਇੰਨਾ ਕੀ ਰਹੇਗਾ, ਉਹ ਉੱਡਦਾ ਹਾਂਜੀ ਨਹੀਂ ਹੋਏਗਾ, ਉੱਡਦਾ ਨਹੀਂ ਹੈਗਾ ਰੰਗ।
ਇੱਕ ਕਲੈਰਿਟੀ ਹੋ ਜਾਂਦੀ ਕਿ ਹਾਂ ਐਜ਼ it is ਫਿੱਕਾ ਨਹੀਂ ਹੋਏਗਾ, ਉੱਡੇਗਾ।
ਤਾਂ ਜੇ ਆਪਾਂ ਫਾਈਨਲ ਦੀ ਗੱਲ ਕਰੀਏ ਤਾਂ ਫਾਈਨਲ ਇਸ ਤਰ੍ਹਾਂ ਦਾ ਸਾਡੇ ਕੋਲ ਰੰਗ ਤਿਆਰ ਹੋਏਗਾ।
ਬਿਲਕੁਲ, ਤੁਸੀਂ ਦਿਖਾ ਦਿਓ।
ਸੋ ਤੁਸੀਂ ਹੁਣ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਦੇ ਨਾਲ ਫਾਈਨਲ ਜੋ ਚਾਰ ਪੰਜ ਦਿਨਾਂ ਬਾਅਦ ਇਹ ਕਲਰ ਬਿਲਕੁਲ ਇਸ ਤਰ੍ਹਾਂ ਦਾ ਹੋ ਜਾਂਦਾ ਹੈ, ਜਿਸ ਤਰ੍ਹਾਂ ਕਿ ਹੋਲੀ ਦਾ ਤੁਸੀਂ ਦੇਖ ਰਹੇ ਹੋ ਕਲਰ ਇਹ ਗੁਲਾਲ ਦਾ ਹੈ ਤੇ ਯੈਲੋ ਕਲਰ ਤੁਸੀਂ ਦੇਖ ਸਕਦੇ ਹੈਗੇ ਹੋ, ਜੋ ਕਿ ਤਿਆਰ ਕੀਤਾ ਹੁਣ ਦਿਖਾਇਆ ਦਿਖਾਇਆ ਜਾ ਰਿਹਾ ਤੁਹਾਨੂੰ। ਸੋ ਮੈਮ, ਕਿਹੜੇ ਕਿਹੜੇ ਕਲਰ ਹੈ ਟੋਟਲ ਹੈ ਤੁਹਾਨੂੰ?
ਇਹ ਮੈਰੀਗੋਲਡ ਦਾ ਕਲਰ ਹੈ ਤੇ ਇਹ ਸਾਡਾ ਰੋਜ਼ ਦਾ ਕਲਰ ਹੈ।
ਤੇ ਤੁਸੀਂ ਬਿਲਕੁਲ ਦੇਖ ਸਕਦੇ ਹੋ ਕਿ ਬਿਲਕੁਲ ਆਰਗੈਨਿਕ ਤੇ ਓਰੀਜਨਲ ਕਲਰ ਹੈਗਾ।
ਹਾਂਜੀ ਜੀ, ਇਹ ਬਿਲਕੁਲ ਇਦਾਂ ਹੀ ਤਿਆਰ ਕੀਤੇ ਗਏ, ਇਹਨਾਂ 'ਚ ਕੋਈ ਕੈਮੀਕਲ ਕੁਝ ਨਹੀਂ ਹੈਗਾ।
ਤੇ ਕਿੰਨੇ ਦਿਨ ਚ? ਚਾਰ ਤੋਂ ਪੰਜ ਦਿਨ?
ਇਹ ਹਾਂ, ਪੰਜ ਕੁ ਦਿਨ ਵੱਧ ਤੋਂ ਵੱਧ ਅਸੀਂ ਕਹਿ ਸਕਦੇ ਹਾਂ।
ਤੇ ਹੁਣ ਸਾਲ ਤੱਕ ਇਹ ਬਿਲਕੁਲ ਐਜ਼ it is ਰਹਿਣ।
ਸਾਲ ਤੱਕ ਇਹਨਾਂ ਨੂੰ ਬਸ ਅਸੀਂ ਹੁਣ ਜਿਹੜੇ ਮੋਮੀ ਕੋਈ ਵੀ ਲਿਫਾਫੇ ਵਿੱਚ ਪਾ ਕੇ ਤੇ ਸੀਲ ਕਰ ਦੇਣਾ ਹੈ ਜਾਂ ਜ਼ਿਪ ਪਾਊਚ 'ਚ ਕਹਿ ਸਕਦੇ ਹਾਂ, ਜਿੱਦਾਂ ਵੀ ਅਸੀਂ ਸੇਫ, ਚਾਹੇ ਬੋਟਲ 'ਚ ਪਾ ਕੇ ਰੱਖ ਲਈਏ ਆਪਣੇ ਘਰ 'ਚ।
ਤੇ ਇਹ ਵੀ ਅਗਰ ਕੋਈ ਅਗਰ ਪ੍ਰੋਫੈਸ਼ਨਲੀ ਇਸ ਕੰਮ ਨੂੰ ਕਰਦਾ ਤੇ ਉਹ ਵੀ ਇਸ ਸੀਜ਼ਨ ਦੇ ਵਿੱਚ ਅੱਛੇ ਖਾਸੇ ਪੈਸੇ ਕਮਾ ਸਕਦਾ ਹੈ ਵੀ ਬਿਜ਼ਨਸ ਲੱਖਾਂ ਦੇ।
ਇਹ ਇਹ ਕਾਫੀ ਹੱਦ ਤੱਕ ਹੁਣ ਅਸੀਂ ਮੇਨ ਇਹਨੂੰ ਕਮਰਸ਼ੀਅਲ ਯੂਜ਼ ਲਈ ਹੀ ਤਕਨੀਕ ਨੂੰ ਸਟੈਂਡਰਡਾਈਜ਼ ਕਰਵਾਇਆ ਆਪਣੀ ਯੂਨੀਵਰਸਿਟੀ ਵੱਲੋਂ, ਤਾਂ ਕਿ ਫਾਰਮਰ ਜਿਹੜੇ ਉਹ ਵੱਧ ਤੋਂ ਵੱਧ ਇਹਨੂੰ ਵਰਤਣ ਤੇ ਆਪਣੀ ਇਨਕਮ ਨੂੰ ਵਧਾਉਣ।
ਠੀਕ ਹੈ ਜੀ। ਵਰਤ ਤੇ ਲੱਖਪਤੀ ਬਣ।
ਹਾਂਜੀ,
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਜੀ।
Thank you.
ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਤੁਸੀਂ ਸਾਰਿਆਂ ਨੂੰ?
ਅਸੀਂ ਬਸ ਇਹੀ ਕਹਿਣਾ ਚਾਹਾਂਗੇ ਕਿ ਇੱਕ ਜਿਹੜਾ ਆਪਣਾ ਫਲੋਰੀਕਲਚਰ ਹੈਗਾ, ਉਹ ਇੱਕ ਬਹੁਤ ਲਾਹੇਵੰਦ ਹੈਗੀ ਹੈ ਤਕਨੀਕ ਤੁਹਾਨੂੰ। ਬਸ ਇਹਦੇ ਵਿੱਚ ਇਹ ਹੈ ਕਿ ਜੇ ਅਸੀਂ ਹਰ ਚੀਜ਼ ਦਾ ਸਮੇਂ ਸਿਰ ਇਸਤੇਮਾਲ ਕਰੀਏ, ਜਿਹੜੇ ਫੁੱਲ ਹੈਗੇ ਉਹਨਾਂ ਦੀ ਮੰਡੀ ਸਾਨੂੰ ਸਹੀ ਮਿਲ ਜਾਏ ਤੇ ਜਿਹੜੇ ਐਕਸਟਰਾ ਫੁੱਲ ਹੈ ਉਹਨਾਂ ਨੂੰ ਅਸੀਂ ਇਸ ਤਰ੍ਹਾਂ ਦੀਆਂ ਤਕਨੀਕਾਂ 'ਚ ਵਰਤੋਂ 'ਚ ਲਿਆਈਏ, ਤਾਂ ਜਿਹੜੀ ਇਹ ਵੈ ਸਾਡੀ ਜਿਹੜੀ ਕ੍ਰੌਪ ਡਾਈਵਰਸੀਫਿਕੇਸ਼ਨ ਹੈ, ਕਣਕ ਝੋਨੇ ਦਾ ਚੱਕਰ ਹੈ, ਫਸਲੀ ਚੱਕਰ ਹੈ, ਉਹਦੇ 'ਚੋਂ ਅਸੀਂ ਨਿਕਲ ਸਕਦੇ ਹਾਂ।
ਬਹੁਤ ਬਹੁਤ ਸ਼ੁਕਰੀਆ। ਸੋ ਦੋਸਤੋ, ਇਹ ਸੀਗਾ ਡਾਕਟਰ ਸ਼ਾਨੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਪ੍ਰਕਾਰ ਦੇ ਨਾਲ ਆਰਗੈਨਿਕ ਕਲਰ ਜਿਹੜੇ ਨੇ ਬਣਾਏ ਜਾਂਦੇ ਨੇ, ਉਸ ਦੀ ਤਕਨੀਕ ਔਰ ਵਿਧੀ। I hope ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਈ ਹੋਵੇਗੀ। ਔਰ ਤੁਸੀਂ ਦੇਖਿਆ ਕਿ ਚਾਰ ਤੋਂ ਪੰਜ ਦਿਨਾਂ ਬਾਅਦ ਜੋ ਕਿ ਮੇਰੇ ਹੱਥ 'ਚ ਪਕੜਿਆ ਆਲਰੇਡੀ ਗੁਲਾਲ ਦਾ ਕਲਰ, ਜਿਸ ਦੀ ਵੈਲਿਡਿਟੀ ਤਕਰੀਬਨ ਇੱਕ ਸਾਲ ਤੱਕ ਹੈਗੀ ਔਰ ਸੌ ਪਰਸੈਂਟ ਆਰਗੈਨਿਕ ਨੇ। ਔਰ ਤੁਸੀਂ ਉਹ ਫਲਾਵਰ ਜਿਹੜੇ ਕਿ ਤੁਸੀਂ ਅਕਸਰ ਦੇਖਿਆ ਹੋਣਾ ਕਿ ਇਸਤੇਮਾਲ ਨਹੀਂ ਕੀਤੇ ਜਾਂਦੇ, ਵੇਸਟ ਹੋ ਜਾਂਦੇ ਨੇ, ਉਸ ਨਾਲ ਤੁਸੀਂ ਕਿੰਨੇ ਆਰਾਮ ਦੇ ਨਾਲ ਆਪਣੇ ਘਰਾਂ ਦੇ ਵਿੱਚ ਵੀ ਇਸ ਨੂੰ ਤਿਆਰ ਕਰ ਸਕਦੇ ਹੋ। ਇਸ ਨੂੰ ਕਰਨ ਤਿਆਰ ਕਰਨ ਵਾਸਤੇ ਕੋਈ ਜ਼ਿਆਦਾ ਖਰਚਾ ਵੀ ਨਹੀਂ ਹੈਗਾ ਔਰ ਕਹਿ ਲਓ ਕਿ ਸੌ ਪਰਸੈਂਟ ਜਿਹੜੀ ਹੈ ਇਨਕਮ ਵੀ ਹੈਗੀ। ਅਗਰ ਇਸ ਨੂੰ ਲਾਈਫ ਦੇ ਵਿੱਚ ਕੋਈ ਇਹਨਾਂ ਸੀਜ਼ਨ ਦੇ ਵਿੱਚ ਪ੍ਰੋਫੈਸ਼ਨਲੀ ਕਰਨਾ ਵੀ ਚਾਹਵੇ ਤਾਂ ਅੱਛੀ ਇਨਕਮ ਵੀ ਇਹਨਾਂ ਸੀਜ਼ਨ ਦੇ ਵਿੱਚ ਕਮਾ ਸਕਦਾ ਹੈਗਾ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸਾਗਰ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ, ਜੁੜੇ ਰਹੋ Ludhiana Live ਦੇ ਨਾਲ।